ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ Punjabi khidki 'ਤੇ ਸਵਾਗਤ ਹੈ। ਅੱਜ ਤੁਹਾਡੇ ਲਈ ਲੈ ਕੇ ਆਏ ਹਾਂ ਪੰਜਾਬੀ ਕਹਾਣੀ ਬਾਜਾਰ ਦੀਆ ਰੋਟੀਆ। ਇਸ ਤੋਂ ਪਹਿਲਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਤੇ ਬਾਜਾਰ ਦੀਆ ਰੋਟੀਆ। ਪਿੰਡ ਦੇ ਇੱਕ ਕੋਨੇ ਵਿੱਚ ਇੱਕ ਛੋਟਾ ਜਿਹਾ ਘਰ ਸੀ। ਉਸ ਘਰ ਵਿੱਚ ਰਹਿੰਦੀ ਸੀ ਬੁੱਢੀ ਮਾਈ, ਉਸ ਦਾ ਪੁੱਤਰ ਗੁਰਮੀਤ, ਵਹੁਟੀ ਸੁਖਦੀਪ ਅਤੇ ਛੋਟਾ ਜਿਹਾ ਪੋਤਾ ਮਿੱਠੂ। ਮਾਈ ਨੇ ਆਪਣੀ ਪੂਰੀ ਉਮਰ ਖੇਤੀਬਾੜੀ ਕਰਕੇ ਰੋਜ਼ਾਨਾ ਸਵੇਰੇ ਚੜ੍ਹਦੇ ਹੀ ਚੁੱਲ੍ਹੇ ਵਿੱਚ ਅੱਗ ਸੁਲਗਾ ਕੇ ਤਾਜ਼ੀਆਂ-ਤਾਜ਼ੀਆਂ ਗਰਮ ਰੋਟੀਆਂ ਪਕਾ ਕੇ ਘਰ ਦਾ ਪੇਟ ਭਰਿਆ ਸੀ। ਪਰ ਹੁਣ ਉਹ ਬੁੱਢੀ ਹੋ ਗਈ ਸੀ, ਹੱਥ ਕੰਬਣ ਲੱਗ ਪਏ ਸਨ, ਅੱਖਾਂ ਧੁੰਦਲੀਆਂ ਹੋ ਚੁੱਕੀਆਂ ਸਨ। ਕਈ ਵਾਰ ਰੋਟੀ ਗੋਲ ਨਹੀਂ ਬਣਦੀ ਸੀ ਤੇ ਕਈ ਵਾਰ ਸੜ ਜਾਂਦੀ। ਇੱਕ ਦਿਨ ਗੁਰਮੀਤ ਕੰਮ ਤੋਂ ਘਰ ਆਇਆ ਤੇ ਵਹੁਟੀ ਨੂੰ ਕਹਿਣ ਲੱਗਾ, "ਵੇਖ ਸੁਖਦੀਪ, ਮਾਂ ਹੁਣ ਰੋਟੀ ਠੀਕ ਨਾਲ ਨਹੀਂ ਬਣਾ ਸਕਦੀ। ਹਰ ਰੋਜ਼ ਕਦੇ ਸੜਦੀ ਹੈ, ਕਦੇ ਕੱਚੀ ਰਹਿ ਜਾਂਦੀ ਹੈ। ਅੱਜ-ਕੱਲ੍ਹ ਤਾਂ ਬਾਜ਼ਾਰ ਵਿੱਚ ਹਰ ਚੀਜ਼ ਮਿਲਦੀ ਹੈ, ਤਾਂ ਕਿਉਂ ਨਾ ਅਸੀਂ ਵੀ ਰੋਟੀਆਂ ਬਾਜ਼ਾਰ ਤੋਂ ਹੀ ਲਿਆ ਲਈਏ?" ਵਹੁਟੀ ਨੂੰ ਇਹ ਗੱਲ ਪਸੰਦ ਆਈ। ਉਹ ਹੌਲੀ ਜਿਹੀ ਮੁਸਕਰਾਈ ਤੇ ਬੋਲੀ, "ਹਾਂ ਜੀ, ਮੇਰੇ ਲਈ ਵੀ ਸੌਖਾ ਹੋ ਜਾਵੇਗਾ। ਨਾ ਆਟਾ ਗੁੰਨ੍ਹਣਾ, ਨਾ ਚੁੱਲ੍ਹੇ ਅੱਗੇ ਬੈਠਣਾ। ਬੱਸ ਬਾਜ਼ਾਰ ਤੋਂ ਰੋਟੀਆਂ ਲਿਆਵਾਂਗੇ ਤੇ ਖਾ ਲਵਾਂਗੇ।" ਇਸ ਗੱਲ 'ਤੇ ਦੋਵਾਂ ਨੇ ਫ਼ੈਸਲਾ ਕਰ ਲਿਆ ਕਿ ਹੁਣ ਘਰ ਵਿੱਚ ਰੋਟੀ ਨਹੀਂ ਪੱਕੇਗੀ। ਮਾਈ ਦਾ ਚੁੱਪ ਦਰਦ। ਦੂਜੇ ਦਿਨ ਤੋਂ ਹੀ ਘਰ ਦਾ ਤਵਾ ਠੰਡਾ ਪੈ ਗਿਆ। ਚੁੱਲ੍ਹੇ ਵਿੱਚ ਅੱਗ ਨਹੀਂ ਲੱਗੀ। ਬਾਜ਼ਾਰੋਂ ਰੋਟੀਆਂ ਆਉਣ ਲੱਗੀਆਂ, ਬਾਹਰੋਂ ਚਿੱਟੀਆਂ, ਨਰਮ ਤੇ ਸੋਹਣੀਆਂ। ਪਰ ਜਦੋਂ ਬੁੱਢੀ ਮਾਈ ਨੇ ਉਹ ਰੋਟੀਆਂ ਵੇਖੀਆਂ, ਉਹਦੇ ਦਿਲ 'ਚ ਇੱਕ ਦਰਦ ਉੱਠਿਆ। ਉਹ ਸੋਚਣ ਲੱਗੀ, "ਉਹ ਦਿਨ ਵੀ ਕੀ ਦਿਨ ਸਨ, ਜਦੋਂ ਸਵੇਰ ਨੂੰ ਮੈਂ ਆਪਣੇ ਹੱਥਾਂ ਨਾਲ ਸਭ ਲਈ ਰੋਟੀ ਪਕਾਉਂਦੀ ਸੀ। ਘਰ ਵਿੱਚ ਮੱਖਣ-ਘੀ ਦੀ ਮਹਿਕ ਹੁੰਦੀ ਸੀ ਤੇ ਸਭ ਚੰਗੇ ਮਨ ਨਾਲ ਖਾਂਦੇ ਸਨ। ਹੁਣ ਮੇਰੇ ਪੁੱਤਰ ਨੂੰ ਮੇਰੀਆਂ ਰੋਟੀਆਂ ਨਹੀਂ ਚਾਹੀਦੀਆਂ।" ਮਾਈ ਦੀਆਂ ਅੱਖਾਂ ਚੁੱਪਚਾਪ ਭਿੱਜਣ ਲੱਗ ਪਈਆਂ, ਪਰ ਉਸ ਨੇ ਕਿਸੇ ਨੂੰ ਕੁਝ ਨਹੀਂ ਕਿਹਾ।
ਕੁਝ ਦਿਨ ਬੀਤ ਗਏ। ਇੱਕ ਦਿਨ ਛੋਟਾ ਮਿੱਠੂ ਆਪਣੀ ਦਾਦੀ ਦੇ ਕੋਲ ਆ ਕੇ ਬੈਠ ਗਿਆ। ਬਾਜ਼ਾਰ ਦੀ ਰੋਟੀ ਹੱਥ ਵਿੱਚ ਫੜੀ ਹੋਈ ਸੀ। "ਦਾਦੀ," ਮਿੱਠੂ ਨੇ ਨਿਰਦੋਸ਼ੀ ਨਾਲ ਕਿਹਾ, "ਇਹ ਰੋਟੀ ਖਾਣ ਨਾਲ ਮਜ਼ਾ ਨਹੀਂ ਆਉਂਦਾ। ਇਸ ਵਿੱਚੋਂ ਉਹ ਖੁਸ਼ਬੂ ਨਹੀਂ ਆਉਂਦੀ ਜੋ ਤੁਸੀਂ ਬਣਾਉਂਦੀਆਂ ਸੀ। ਮੈਨੂੰ ਤੁਹਾਡੀਆਂ ਪਕਾਈਆਂ ਹੋਈਆਂ ਗੋਲ-ਗੋਲ ਰੋਟੀਆਂ ਚਾਹੀਦੀਆਂ ਨੇ।" ਇਹ ਸੁਣ ਕੇ ਮਾਈ ਦੀਆਂ ਅੱਖਾਂ ਵਿੱਚੋਂ ਅੱਥਰੂ ਟਪਕ ਪਏ। ਉਸ ਨੇ ਮਿੱਠੂ ਨੂੰ ਸੀਨੇ ਨਾਲ ਲਾ ਕੇ ਕਿਹਾ, "ਪੁੱਤ, ਰੋਟੀ ਸਿਰਫ਼ ਪੇਟ ਨਹੀਂ ਭਰਦੀ, ਰੋਟੀ ਘਰ ਦੀ ਰੂਹ ਹੈ। ਮਾਂ ਦੇ ਹੱਥਾਂ ਦਾ ਸਵਾਦ, ਉਸ ਦੀ ਮਮਤਾ, ਉਸ ਦੀ ਦੁਆ, ਇਹ ਸਭ ਰੋਟੀ ਵਿੱਚ ਮਿਲਦੇ ਹਨ। ਬਾਜ਼ਾਰ ਦੀਆਂ ਰੋਟੀਆਂ ਕਦੇ ਵੀ ਉਹ ਪਿਆਰ ਨਹੀਂ ਦੇ ਸਕਦੀਆਂ।" ਮਿੱਠੂ ਦੀ ਗੱਲ ਗੁਰਮੀਤ ਤੇ ਸੁਖਦੀਪ ਨੇ ਵੀ ਸੁਣ ਲਈ। ਦੋਵਾਂ ਨੂੰ ਆਪਣੀ ਗ਼ਲਤੀ ਦਾ ਅਹਿਸਾਸ ਹੋਇਆ। ਗੁਰਮੀਤ ਹੌਲੀ ਜਿਹੀ ਆਵਾਜ਼ ਵਿੱਚ ਮਾਂ ਕੋਲ ਆ ਕੇ ਬੋਲਿਆ, "ਮਾਂ, ਮਾਫ਼ ਕਰ ਦਿਓ। ਅਸੀਂ ਸੁੱਖ-ਸੌਖਿਆਂ ਦੇ ਚੱਕਰ ਵਿੱਚ ਤੇਰਾ ਮਨ ਦੁਖਾ ਬੈਠੇ। ਸਾਨੂੰ ਮੁੜ ਉਹੀ ਘਰ ਦੀਆਂ ਰੋਟੀਆਂ ਚਾਹੀਦੀਆਂ ਨੇ।" ਵਹੁਟੀ ਨੇ ਵੀ ਸ਼ਰਮ ਨਾਲ ਸਿਰ ਝੁਕਾ ਲਿਆ। ਉਸੇ ਦਿਨ ਸ਼ਾਮ ਨੂੰ ਚੁੱਲ੍ਹੇ ਵਿੱਚ ਫਿਰ ਤੋਂ ਅੱਗ ਜਲਾਈ ਗਈ। ਮਾਈ ਨੇ ਫਿਰ ਪਿਆਰ ਨਾਲ ਆਟਾ ਗੁੰਨ੍ਹਿਆ ਤੇ ਹੌਲੀ-ਹੌਲੀ ਰੋਟੀ ਵੇਲਣੀ ਸ਼ੁਰੂ ਕੀਤੀ। ਸੁਖਦੀਪ ਤੇ ਗੁਰਮੀਤ ਹੈਰਾਨ ਰਹਿ ਗਏ, ਜਿਵੇਂ ਘਰ ਵਿੱਚ ਕੋਈ ਤਿਉਹਾਰ ਹੋਵੇ। ਮਾਈ ਦੇ ਹੱਥਾਂ ਦੀ ਰੋਟੀ ਪੱਕ ਕੇ ਜਦੋਂ ਤਵੇ ਤੋਂ ਉੱਠੀ, ਸਾਰੀ ਰਸੋਈ ਵਿੱਚ ਮੱਖਣ ਦੀ ਮਹਿਕ ਫੈਲ ਗਈ। ਮਿੱਠੂ ਖੁਸ਼ੀ ਨਾਲ ਚੀਕਿਆ, "ਦਾਦੀ ਦੀ ਰੋਟੀ! ਮੇਰੀ ਸਭ ਤੋਂ ਪਿਆਰੀ ਰੋਟੀ!" ਘਰ ਵਿੱਚ ਸਿਰਫ਼ ਪੇਟ ਹੀ ਨਹੀਂ ਭਰਿਆ, ਸਗੋਂ ਸਭ ਦੇ ਦਿਲ ਵੀ ਭਰ ਗਏ। ਸਿੱਖਿਆ: ਬਾਜ਼ਾਰ ਦੀਆਂ ਚੀਜ਼ਾਂ ਕਦੇ ਵੀ ਘਰ ਦੇ ਪਿਆਰ ਅਤੇ ਮਾਂ ਦੇ ਹੱਥਾਂ ਦੀ ਰੋਟੀ ਦੀ ਜਗ੍ਹਾ ਨਹੀਂ ਲੈ ਸਕਦੀਆਂ। ਸੱਚਾ ਸੁਆਦ ਉਹੀ ਹੈ ਜਿਸ ਵਿੱਚ ਮਮਤਾ, ਦੁਆ ਅਤੇ ਅਸੀਸਾਂ ਦੀ ਮਹਿਕ ਹੋਵੇ। ਧੰਨਵਾਦ। Punjabi khidki।